ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ amritsar ਦੇ ਗੋਬਿੰਦ ਨਗਰ ਇਲਾਕੇ ਦੀਆਂ ਨੇ, ਜਿੱਥੇ ਇੱਕ ਲੜਕੀ ਦੀ ਘਰ ਦੇ ਵਿੱਚੋਂ ਲਾਸ਼ ਮਿਲੀ ਹੈ। ਇਹ ਲੜਕੀ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਇਸ ਦੀ ਮਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਇਸ ਦਾ ਘਰ ਦਾ ਗੁਜ਼ਾਰਾ ਇਸ ਦੇ ਪਿਤਾ ਦੀ ਪੈਨਸ਼ਨ ਦੇ ਨਾਲ ਚੱਲਦਾ ਸੀ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਸ ਲੜਕੀ ਦਾ ਕਤਲ ਹੋਇਆ ਹੈ। ਫਿਲਹਾਲ ਅਜੇ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ। ਮੌਕੇ ਉੱਤੇ ਪੁਲਿਸ ਪਹੁੰਚ ਚੁੱਕੀ ਹੈ ਅਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਉੱਥੇ ਹੀ ਉੱਥੇ ਹੀ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਲੜਕੀ ਦੀ ਮਾਤਾ ਦੀ ਪਹਿਲਾਂ ਮੌਤ ਹੋ ਚੁੱਕੀ ਹੈ, ਜਦਕਿ ਇਸ ਦੇ ਪਿਤਾ ਦੀ ਪੈਨਸ਼ਨ ਦੇ ਨਾਲ ਇਸ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਤੁਹਾਨੂੰ ਦੱਸ ਦਈਏ ਕਿ ਇਹ ਲੜਕੀ ਸਮਾਜ ਸੇਵੀ ਦਾ ਕੰਮ ਕਰਦੀ ਸੀ। ਤੁਹਾਨੂੰ ਦੱਸ ਦਈਏ ਕਿ ਇਹ ਲੜਕੀ ਸਮਾਜ ਸੇਵਕ ਵਜੋਂ ਕੰਮ ਕਰਦੀ ਸੀ ਅਤੇ ਇਹ ਲੜਕੀ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ, ਜਿਸ ਦੀ ਹੁਣ ਲਾਸ਼ ਮਿਲੀ ਹੈ। ਲਾਸ਼ ਮਿਲਣ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਵਾਲਾ ਮਾਹੌਲ ਬਣ ਚੁੱਕਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਘਰ ਦੇ ਬਾਹਰ ਲੋਕ ਇਕੱਠੇ ਹੋਏ ਪਏ ਨੇ। ਲੜਕੀ ਦੀ ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਵਾਲਾ ਮਾਹੌਲ ਬਣ ਚੁੱਕਾ ਹੈ। ਫਿਲਹਾਲ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਲੜਕੀ ਦਾ ਕਤਲ ਕਿਸ ਨੇ ਕੀਤਾ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ।
ਪਤਾ ਨਹੀਂ ਸਾਨੂੰ ਤੇ ਚਾਰ ਵਜੇ, ਸਾਢੇ ਕੁ ਤਿੰਨ ਵਜੇ ਬੇਟੀ ਮੇਰੀ ਹੋ ਕੇ ਗਈ, ਕਹਿੰਦੀ ਸਹੀ ਸਲਾਮਤ ਆਈ ਤੇ ਸ਼ਹੀਦਾਂ ਤੇ ਸੇਵਾ ਕਰਨ ਚਾਹੀਦਾ, ਸਾਨੂੰ ਤੇ ਪਤਾ ਨਹੀਂ ਹੈਗਾ। ਇੱਧਰੋਂ ਹੀ ਦੋ ਆਂਟੀਆਂ ਆਈਆਂ ਨੇ ਸਾਢੇ ਕੁ ਛੇ ਵਜੇ ਤੇ ਉਹਨਾਂ ਨੇ ਦੱਸਿਆ ਕਿ ਅੰਦਰ ਤੁਹਾਡੀ ਨਨਾਣ ਪੂਰੀ ਹੋਈ ਹੋਈ ਹੈ। ਬਸ ਹੋਰ ਤੇ ਸਾਨੂੰ ਕੁਝ ਪਤਾ ਨਹੀਂ।
ਕੋਈ ਇਹਦੇ ਘਰ ਦੇ ਵਿੱਚ ਆਉਂਦਾ ਜਾਂਦਾ ਹੋਵੇ?
ਅਸੀਂ ਤੇ ਹਫ਼ਤੇ ਬਾਅਦ ਹੀ ਆਉਂਦੇ ਆ, ਬੱਚੇ ਹੀ ਆਉਂਦੇ, ਕੋਈ ਦਸ ਰੁਪਏ ਲੈਣ ਆ ਜਾਂਦਾ, ਕੋਈ ਆਟੇ ਦੀ ਬੋਰੀ ਉਹਦੇ ਕੋਲ ਮੰਗਣ ਆ ਜਾਂਦਾ, ਕੋਈ ਜੋ ਕਹਿੰਦੀ ਕੋਈ ਪੰਜ ਸੌ ਮੰਗਦਾ ਉਹਨੂੰ ਪੰਜ ਸੌ ਦੇ ਦਿੰਦੀ ਹੈ।
ਤੇ ਇਕੱਲੀ ਰਹਿੰਦੀ ਮਕਾਨ ਦੇ ਵਿੱਚ?
ਇਕੱਲੀ ਰਹਿੰਦੀ ਹੈ।
ਕਿੰਨੇ ਸਮੇਂ ਤੋਂ ਰਹਿ ਰਹੀ ਹੈ?
ਸਾਨੂੰ ਹੋ ਗਏ ਆ ਸੱਤ ਅੱਠ ਸਾਲ ਹੋ ਗਏ ਆ ਰਹਿੰਦੀ ਨੂੰ।
ਤੇ ਇਹਦੇ ਬਾਕੀ ਪਰਿਵਾਰਕ ਮੈਂਬਰ ਕਿੱਥੇ ਆ?
ਜੋ ਦਾ ਸਾਡਾ ਉਹ ਚਾਚਾ ਚਾਚੀ ਹੈਗੇ ਸੀ, ਉਹ ਪੂਰੇ ਹੋ ਗਏ। ਉਸ ਤੋਂ ਬਾਅਦ ਕੋਈ ਆਂਦਾ ਨਹੀਂ, ਆਪਾਂ ਹੀ ਆਉਂਦੇ ਹਾਂ। ਮੈਂ ਇਹਦਾ ਪਤਾ ਪੁਤਾ ਲੈਣ ਹਫ਼ਤੇ ਬਾਅਦ, ਜਾਂ ਸਾਡੇ ਘਰ ਕਦੀ ਕਦੀ ਚਲੇ ਜਾਂਦੀ, ਜਾਂ ਸਾਡੇ ਬੱਚੇ ਜਾਂ ਕੋਈ ਗਲੀ ਦੇ, ਜਾਂ ਉਹਨੂੰ ਪੈਨਸ਼ਨ ਮਿਲਦੀ ਸੀ ਸਤਾਰਾਂ ਕੁ ਹਜ਼ਾਰ ਰੁਪਇਆ, ਉਹ ਇਹ ਲੋਕਾਂ ਨੂੰ ਦਾਨ ਪੁੰਨ ਕਰਦੀ ਸੀ।
ਹਾਂ। ਅੱਛਾ ਜੀ।
ਹਾਂ, ਕਦੀ ਨਹੀਂ ਅਸੀਂ ਹਫ਼ਤੇ ਬਾਅਦ ਆਉਂਦੇ ਸੀ ਜਾਂ ਰੋਜ਼ ਵੀ ਆ ਜਾਈਦਾ ਸੀ।
ਤਾਂ ਇਹਦੇ ਘਰ ਦੇ ਵਿੱਚ ਕੋਈ ਵੀ ਸਮਾਨ ਜਿਹੜਾ ਦਿਖਾਈ ਨਹੀਂ ਦੇ ਰਿਹਾ? ਸਮਾਨ
ਦਿਖਾਈ ਇਹ ਲੋਕਾਂ ਨੂੰ ਵੰਡ ਦਿੰਦੀ ਸੀ।
ਅੱਛਾ।
ਇਹ ਤੇ ਹਫ਼ਤੇ ਬਾਅਦ ਕੁੱਕਰ ਵਿੱਚ ਕਿਸੇ ਨੇ ਮੰਗਿਆ ਕੁੱਕਰ ਦੇ ਦਿੰਦੀ, ਜਿਹੜੀ ਆਂਦੀ ਸੀ ਉਹਨੂੰ ਹੀ ਜੋ ਕਹਿੰਦੇ ਸੀ ਦੇ ਦਿੰਦੇ ਸੀ।
ਤੇ ਕੀ ਲੱਗਦਾ ਤੁਹਾਨੂੰ ਅੱਜ ਕੀ ਹੋਇਆ?
ਅੱਜ ਤੇ ਹੁਣ ਦੇਖੋ ਪਤਾ ਨਹੀਂ ਕਿਹਦਾ ਬੇੜਾ ਗਰਕ ਹੋਇਆ ਕਿਹਦਾ, ਅਸੀਂ ਤਾਂ ਗਾਲਾਂ ਹੀ ਕੱਢਦੇ ਉਸ।
ਇਹ ਇਹਦਾ ਵਿਆਹ ਹੋਇਆ ਸੀ ਇਹਨਾਂ ਦਾ?
ਨਹੀਂ।
ਤੇ ਪ੍ਰਾਪਰਟੀ ਇਹਨਾਂ ਦੀ ਆਪਣੀ ਵਾਲੀ?
ਹਾਂਜੀ, ਇਹਦੀ ਆਪਣੀ ਹੈ। ਹਾਂ।
ਕਿੰਨੀਆਂ ਦੁਕਾਨਾਂ ਇਹਨਾਂ ਦੀਆਂ?
ਦੁਕਾਨਾਂ ਦੋ ਹੈ, ਬੰਦ ਕੀਤੀਆਂ ਹੋਈਆਂ। ਜੋ ਤੇ ਇਹਨਾਂ ਦੇ ਪਿਤਾ ਜੀ ਪੂਰੇ ਹੋ ਗਏ ਸੀ ਨਾ, ਫਿਰ ਇਹਦੇ ਕੋਲ ਕੋਈ ਆਮਦਨ ਨਹੀਂ ਸੀ ਹੈਗੀ, ਤਾਂ ਕਰਕੇ ਫਿਰ ਹੁਣ ਚਲੋ ਭੈਣ ਭਰਾ ਪਹਿਲੇ ਆਉਂਦੇ ਜਾਂਦੇ ਸੀ, ਸਾਰੇ ਹੀ ਆਉਂਦੇ ਸੀ, ਪਰ ਜਦੋਂ ਸਾਡੀ ਕੀ ਮੰਗ ਹੈਗੀ, ਅਸੀਂ ਤਾਂ ਕਹਿੰਦੇ ਹਾਂ ਸਾਨੂੰ ਪਤਾ ਲੱਗ ਜੇ ਕਿੰਨੇ ਕੰਜਰ ਨੇ ਬੇੜਾ ਗਰਕ ਗਰਕ ਕੀਤਾ ਹੈਗਾ, ਕਿਹਦਾ ਹੋਇਆ ਕਿਹਦਾ ਨਹੀਂ ਹੋਇਆ।
ਕੀ ਮੰਗ ਆ ਤੁਹਾਡੀ?
ਇਹਨਾਂ ਤੇ ਉਹ ਕੁੜੀ ਸਾਡੀ ਦਾਨ ਪੁੰਨ ਕਰਦੀ ਹੁੰਦੀ ਸੀ।